ਘਰੋਂ ਬੇਘਰ ਹੋਏ ਪਏ। ਪੁੱਛੋ ਕੁਝ ਨਾ ਹਾਲ ਕਿ ਜਾਂ ਸਾਰਾ ਪਰਿਵਾਰ ਇੱਕ ਥਾਂ ਬਹਿੰਦਾ, ਕਿ ਜਾਂ ਅੱਜ ਖੇਰੂ ਖੇਰੂ ਸਮਾਨ ਵੀ ਖੇਰੂ ਖੇਰੂ ਕੀਤਾ, ਕਿ ਜਾਂ ਆਪ ਹੀ ਖੇਰੂ ਖੇਰੂ ਹੋਏ ਆ।
ਨਹੀਂ ਤੇ ਜਿੱਦਾਂ ਹੁਣ ਇਸੇ ਪਾਣੀ ਨੇ ਬਰਬਾਦ ਕੀਤਾ ਜਾਂ 2023 ਦੇ ਵਿੱਚ ਨੁਕਸਾਨ ਹੋਇਆ ਸੀ?
ਨਹੀਂ, ਇਸੇ ਪਾਣੀ ਨੇ ਭਾਜੀ।
ਬਾਊਪੁਰ ਦੀ ਗੱਲ ਕਰਦੇ ਹਾਂ ਤਾਂ ਇੱਥੇ ਇੱਕ ਵੀਰ ਜੀ ਦੇ ਕੋਲ 1 ਏਕੜ ਜ਼ਮੀਨ ਹੈ, ਉਹਦਾ ਘਰ ਜਿਹੜਾ ਪੂਰੀ ਤਰ੍ਹਾਂ ਪਾਣੀ ਦੀ ਚਪੇਟ ਵਿੱਚ ਆ ਗਿਆ, ਰੁੜ੍ਹ ਗਿਆ।
ਘਰੋਂ ਬੇਘਰ ਹੋ ਗਏ, ਕਦੀ ਕਿਤੇ, ਕਦੀ ਕਿਤੇ, ਕਈ ਚੁੱਲ੍ਹੇ ਕਿਸੇ ਦੇ, ਕਦੀ ਕਿਸੇ ਚੁੱਲ੍ਹੇ ਤੇ। ਕਿ ਜਾਂ ਬੱਚੇ ਵੀ ਕਦੀ ਕਿਸੇ ਰਿਸ਼ਤੇਦਾਰੀ ਜਾਂ ਕਦੀ ਕਿਸੇ ਰਿਸ਼ਤੇਦਾਰੀ ਜਾਂ, ਉਹ ਵੀ ਘਰੋਂ ਬੇਘਰ ਹੋਏ ਆ, ਪਰਿਵਾਰ ਵੀ ਸਾਰਾ ਸਮਾਨ ਵੀ ਖੇਰੋ ਖੇਰ ਹੋ ਜਾਂਦਾ ਕਿ ਜਾਂ। ਚਿੜੀ ਵੀ ਆਲ੍ਹਣਾ ਬਣਾ ਕੇ ਇੱਕ ਥਾਂ ਬਹਿ ਜਾਂਦੀ, ਉਹ ਸਾਡਾ ਉਹ ਟਿਕਾਣਾ ਵੀ ਨਹੀਂ ਹੈਗਾ। ਬਹੁਤ ਹਾਲਾਤ ਮਾੜੇ।
ਤੇ ਜਦੋਂ ਪਾਣੀ ਚਪੇਟ 'ਚ ਆਇਆ, ਤੁਹਾਡੇ ਘਰ ਦੇ ਵਿੱਚ ਸਮਾਨ ਵੀ ਹੁੰਦਾ ਆਪਣਾ, ਘਰ ਦੇ ਵਿੱਚ ਦਾਣਾ ਪਾਣੀ ਜਾਂ ਕੱਪੜੇ ਜਾਂ ਕੁਛ ਹੋਰ ਸਮਾਨ, ਉਹ ਕਿੱਦਾਂ?
ਉਹ ਭਾਜੀ ਕੁਝ ਤੇ ਹਿਸਾਬ ਨਾਲ ਰੁੜ੍ਹ ਗਿਆ, ਕੁਝ ਭਾਜੀ ਜਿਹੜਾ ਹੱਥ 'ਚ ਆਇਆ ਉਹ ਕੱਢ ਲਿਆ ਭਾਜੀ।
ਆਪਾਂ ਦੇਖਦੇ ਹਾਂ ਹੜ੍ਹਾਂ ਦੇ ਵਿੱਚ ਨਾ ਜਿਹੜਾ ਤਾਂ ਏਰੀਆ ਘਿਰਿਆ ਹੁੰਦਾ, ਉੱਥੋਂ ਤੱਕ ਤਾਂ ਨਹੀਂ ਪਹੁੰਚਦੀ, ਲੇਕਿਨ ਬਾਹਰ ਦੇ ਲੋਕ ਆਪਣੇ ਨੂੰ ਹੜ੍ਹ ਪੀੜਤ ਦੱਸ ਕੇ ਕਈ ਤਰ੍ਹਾਂ ਦੀ ਮਦਦ ਲੈ ਜਾਂਦੇ ਆ। ਹੁਣ ਕਿਸੇ ਨੇ ਇਹਨਾਂ ਦੀ ਮਦਦ ਕਰਨੀ ਹੋਵੇ, ਨੰਬਰ ਇਹਨਾਂ ਨੂੰ ਯਾਦ ਨਹੀਂ, ਤੁਸੀਂ ਨੰਬਰ ਬੋਲੋ।
ਇਹਦਾ ਨੰਬਰ ਹੈਗਾ ਜੀ 79736 33774, 79736 33774। ਇਸ ਨੰਬਰ ਤੇ, ਇਹਦੇ ਨਾਲ ਇਸੇ ਨੰਬਰ ਤੇ ਸੰਪਰਕ ਕੀਤਾ ਜਾਵੇ ਜਾਂ ਫਿਰ ਇਹਦੇ ਆਣ ਕੇ ਇਸ ਵੀਰ ਦਾ ਚਿਹਰਾ ਤੁਸੀਂ ਯਾਦ ਕਰ ਲਿਓ। ਇਸ ਸੁਲਤਾਨਪੁਰ ਲੋਧੀ ਤੋਂ 10-11 ਕਿਲੋਮੀਟਰ ਅੱਗੇ ਆ ਕੇ ਪਿੰਡ ਮੁਹੰਮਦਾਬਾਦ ਦੇ ਵਿੱਚ ਕਾਲੂ ਇਹਦਾ ਨਾਮ ਆ। ਤੁਸੀਂ ਇਹਦੇ ਘਰੇ ਜਾ ਕੇ ਜਦੋਂ ਪਾਣੀ ਘਟਦਾ ਤੇ ਜ਼ਰੂਰ ਮਦਦ ਕਰਿਓ।
ਦੇਖੋ, ਤੁਹਾਡੀ ਮਦਦ ਜਿਹੜੀ ਆ ਕਰਨਗੇ ਲੋਕ ਵੀ। ਅਸੀਂ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੇ ਕੋਲ ਨਾ ਇੱਥੇ ਵੀਰ ਵੀ ਆਏ ਆ ਨਾਲ ਤੁਹਾਡਾ ਦੇਖਣ ਘਰ। ਕੋਸ਼ਿਸ਼ ਹੋਏਗੀ Live Punjabi TV ਦੇ ਰਾਹੀਂ ਅਸੀਂ ਤੁਹਾਡੀ ਮਤਲਬ ਘਰ ਦੀ ਇੱਕ ਦੋ ਕਮਰੇ ਜਿੰਨਾ ਵੀ ਅਸੀਂ ਕਰਵਾ ਸਕੀਏ। ਭਾਜੀ, ਹਾਲਾਤ ਦੇਖ ਲਏ ਤੁਸੀਂ ਇਹਨਾਂ ਦੇ, ਕੀ ਲੱਗਾ?
ਹਾਲਾਤ ਬਹੁਤ ਮਾੜੇ ਆ।
ਆਪਾਂ ਸ਼ੁਰੂਆਤ ਕਰਨੀ ਆ ਜਿੰਨਾ, ਦੇਖੋ ਤੁਸੀਂ ਸੇਵਾ ਕਰਨ ਆਏ ਬਠਿੰਡੇ ਤੋਂ, ਸ਼ੁਰੂਆਤ ਕਰਨੀ ਆਪਾਂ ਇਹਨਾਂ ਦੇ ਘਰ ਦੀ, ਕੀ ਕਿੱਥੋਂ ਕਿੰਨੀ ਸ਼ੁਰੂਆਤ ਕਰਨੀ?
ਇਹ ਸੀਮੈਂਟ ਦੇਵਾਂ ਜਿੰਨਾ ਭਰਾ ਦੇ ਘਰ ਤੇ ਲੱਗੂ, 200 ਗੱਟਾ, 300 ਗੱਟਾ ਹੀ ਅੱਗੇ ਪਹੁੰਚਦਾ ਕਰਾਂਗੇ ਜਦੋਂ ਇਹ ਕਹਿਣਗੇ।
ਠੀਕ ਹੈ।
ਹਾਂ, ਇਹਦੇ ਘਰ ਵਾਸਤੇ ਸਪੈਸ਼ਲ ਭੇਜਾਂਗੇ।
ਕਿਹੜੀ ਐਨਜੀਓ ਵੱਲੋਂ?
ਸਤਿਕਾਰ ਕਮੇਟੀ ਕੋਠਾ ਗੁਰੂ।
ਦੇਖੋ ਜੀ, ਸਤਿਕਾਰ ਕਮੇਟੀ ਕੋਠਾ ਗੁਰੂ ਬਠਿੰਡਾ ਤੋਂ ਵੀਰ ਆਏ ਆ, ਸਾਨੂੰ ਮਿਲੇ ਪਿਛਲੇ ਜਿੱਥੋਂ ਹੜ੍ਹ ਸ਼ੁਰੂ ਹੋਣਾ ਸੀਗਾ, ਇਹਨਾਂ ਨੇ ਸੇਵਾ ਕਰਨੀ ਸੀ ਤਾਂ ਅਸੀਂ ਵੀ ਇਹਨਾਂ ਨੂੰ ਇਹ ਗੱਲ ਕੀਤੀ ਕਿ ਪਰਮਜੀਤ ਭਾਜੀ ਉਹਨਾਂ ਨੇ ਕਿ ਤੁਸੀਂ ਲੋਕਾਂ ਦੇ ਹਾਲਾਤ ਦੇਖੋ, ਉਹਨਾਂ ਦੇ ਘਰ ਜਾ ਕੇ ਦੇਖ ਲਓ, ਜਿੱਥੇ ਤੁਹਾਨੂੰ ਲੱਗੇ ਲੋੜਵੰਦ ਹੈ ਉੱਥੇ ਜਾ ਕੇ ਮਦਦ ਕਰੋ। ਹੁਣ ਇਹ ਕਹਿੰਦੇ ਆ ਕਿ ਇਹਨਾਂ ਦੇ ਘਰ ਦੇ ਉੱਪਰ ਇੱਕ ਕਮਰਾ ਪਾਉਣਾ, ਦੋ ਕਮਰੇ ਪਾਉਣੇ, ਜਿੰਨਾ ਸੀਮੈਂਟ ਲੱਗੇਗਾ ਉਹ ਦੇਣਗੇ। ਇਸ ਤੋਂ ਇਲਾਵਾ ਜੋ ਇਹਨਾਂ ਦੇ ਇੱਟਾਂ ਵਗੈਰਾ ਸੀ, ਸ਼ਾਇਦ ਇੱਕ ਕੰਧ ਬਚੀ, ਬਾਕੀ ਸਭ ਕੁਝ ਰੁੜ ਗਿਆ। ਸਮਾਂ ਜ਼ਰੂਰ ਲੱਗਣਾ, ਲੇਕਿਨ ਮਦਦ ਕਰਿਓ। ਨੰਬਰ ਇਹਨਾਂ ਵੀਰਾਂ ਦਾ ਜਿਹੜਾ ਵਾ, ਇਸ ਵੀਰ ਦਾ ਜਿਹੜਾ ਨੰਬਰ ਆ, ਉਹ ਪਰਮਜੀਤ ਭਾਈ ਨੇ ਵਿੱਚ ਬੋਲਤਾ, ਉਹ ਤੁਹਾਨੂੰ ਸਕਰੀਨ ਦੇ ਉੱਪਰ ਵੀ ਨੰਬਰ ਮਿਲੇਗਾ। ਕੋਸ਼ਿਸ਼ ਕਰਿਓ ਇਹਨੂੰ ਉਹਨਾਂ ਵੀਰਾਂ ਤੱਕ ਪਹੁੰਚਾ ਦਿਓ ਵੀਡੀਓ ਨੂੰ, ਜਿਹੜੇ ਵੀਰ ਇਹਨਾਂ ਲੋਕਾਂ ਦੀ ਮਦਦ ਕਰਦੇ ਨੇ। ਰੋਂਦਾ ਪਿਆ ਵੀਰ, ਕੋਸ਼ਿਸ਼ ਕਰਿਓ ਮਦਦ ਹੋਵੇ ਔਰ ਸਿੱਧੀ ਇਹਦੇ ਤੱਕ ਪਹੁੰਚੇ ਵੀਰ ਤੱਕ, ਇਹੋ ਜਿਹੀ ਕੋਸ਼ਿਸ਼ ਕਰਿਓ। ਪੰਜਾਬ ਦੇ 6 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਏ ਨੇ ਤੇ ਹੜ੍ਹਾਂ ਨੇ ਜਿੱਥੇ ਫਸਲਾਂ ਬਰਬਾਦ ਕੀਤੀਆਂ, ਉੱਥੇ ਲੋਕਾਂ ਦਾ ਹੋਰ ਮਾਲੀ ਨੁਕਸਾਨ ਬਹੁਤ ਕੀਤਾ। ਬਾਊਪੁਰ ਦੀ ਗੱਲ ਕਰਦੇ ਹਾਂ ਤਾਂ ਇੱਥੇ ਇੱਕ ਵੀਰ ਜੀ ਦੇ ਕੋਲ 1 ਏਕੜ ਜ਼ਮੀਨ ਹੈ, ਉਹਦਾ ਘਰ ਜਿਹੜਾ ਪੂਰੀ ਤਰ੍ਹਾਂ ਪਾਣੀ ਦੀ ਚਪੇਟ ਵਿੱਚ ਆ ਗਿਆ, ਰੁੜ ਗਿਆ। ਕੀ ਬਚਿਆ ਭਾਜੀ ਘਰ ਦੇ ਵਿੱਚ ਇਸ ਟਾਈਮ?
ਕੁਛ ਨਹੀਂ ਹਿਸਾਬ ਨਾਲ ਭਾਜੀ ਬਚਿਆ। ਘਰ ਢਹਿ ਢੇਰੀ ਹੋ ਗਿਆ ਵਾ, ਬਹੁਤ ਨੁਕਸਾਨ ਹੋਇਆ ਭਾਜੀ। ਉਹ ਜਿਹੜਾ ਸਮਾਨ ਹੱਥ 'ਚ ਆਇਆ ਮਾੜਾ ਮੋਟਾ ਉਹ ਕੱਢ ਲਿਆ ਤੇ ਬਾਕੀ ਰਹਿ ਗਿਆ ਹਿਸਾਬ ਨਾਲ ਵਿੱਚ ਹੀ।
ਜਿਵੇਂ ਮੈਂ ਦੱਸਿਆ ਜ਼ਮੀਨ 1 ਕਿੱਲਾ ਹੀ ਹੈ ਤੁਹਾਡੇ ਕੋਲ?
ਹਾਂਜੀ, ਇੱਕ ਕਿੱਲਾ ਹੀ ਹੈ।
ਗੁਜ਼ਾਰਾ ਕਿੱਦਾਂ ਹੁੰਦਾ?
ਗੁਜ਼ਾਰਾ ਦਿਹਾੜੀ ਦਾ ਪਾਣਾ ਭਾਜੀ।
ਕਿੰਨੇ ਪਰਿਵਾਰ 'ਚ ਜੀ ਹੈ?
ਪਰਿਵਾਰ 'ਚ ਹੀ ਪੰਜ ਵਾ। ਦੋ ਬੱਚੇ ਆ, ਇੱਕ ਮਾਈ ਆ ਮੇਰੀ।
ਬੱਚੇ ਕਿੱਡੇ ਆ?
ਬੱਚੇ ਹੈਗੇ ਆ, 12 ਸਾਲ ਦੀ ਗੁੱਡੀ ਹੈਗੀ ਆ, 12 15 ਸਾਲ ਦੀ ਇੱਥੇ ਕਾ।
ਠੀਕ ਹੈ।
9 ਸਾਲਾਂ ਦਾ ਮੁੰਡਾ ਵਾ।
ਅੱਛਾ, ਜੇ ਆਪਾਂ ਘਰ ਦੀ ਗੱਲ ਕਰੀਏ, ਤੁਹਾਡੇ ਘਰ 'ਚ ਕਿੱਦਾਂ ਦਾ, ਕੱਚਾ ਸੀ, ਪੱਕਾ ਹੀ, ਕਿੰਨੇ ਕਮਰੇ ਸੀ?
ਮਤਲਬ ਦੋ ਕਮਰੇ ਆ ਭਾਜੀ। ਕੰਧਾਂ ਚੁੱਕੀਆਂ ਬਹੁਤ ਤਗੜੀਆਂ, ਮਤਲਬ ਛੱਤ ਦੇ ਕਰੀਬ ਗਈਆਂ ਭਾਜੀ। ਛੱਤ ਦੇ ਕਰੀਬ ਗਈਆਂ ਤੇ ਪਾਣੀ ਦੀ ਚਪੇਟ ਚ ਆ ਗਈਆਂ ਭਾਜੀ।
ਤੇ ਜਦੋਂ ਪਾਣੀ ਚਪੇਟ 'ਚ ਆਇਆ, ਤੁਹਾਡੇ ਘਰ ਦੇ ਵਿੱਚ ਸਮਾਨ ਵੀ ਹੁੰਦਾ ਆਪਣਾ, ਘਰ ਦੇ ਵਿੱਚ ਦਾਣਾ ਪਾਣੀ ਜਾਂ ਕੱਪੜੇ ਜਾਂ ਕੁਝ ਹੋਰ ਸਮਾਨ, ਉਹ ਕਿੱਦਾਂ?
ਉਹ ਭਾਜੀ ਕੁਝ ਤੇ ਹਿਸਾਬ ਨਾਲ ਰੁੜ ਗਿਆ, ਕੁਝ ਭਾਜੀ ਜਿਹੜਾ ਹੱਥ ਚ ਆਇਆ ਉਹ ਕੱਢ ਲਿਆ ਭਾਜੀ।
ਹੁਣ ਕਿੱਥੇ ਰਹਿ ਰਹੇ ਹੋ?
ਹੁਣ ਇਸ ਤਰ੍ਹਾਂ ਹੀ ਆ ਭਾਜੀ, ਡਾਵਾਂ ਡੋਲੀ ਆ, ਕਦੀ ਕਿਤੇ ਕਦੀ ਕਿਤੇ।
ਪਰਿਵਾਰ ਨੂੰ ਕਿੱਥੇ ਰੱਖਿਆ?
ਪਰਿਵਾਰ ਨੂੰ ਇਸ ਤਰ੍ਹਾਂ ਹੀ ਕਦੀ ਕਿਤੇ ਰਿਸ਼ਤੇਦਾਰੀ, ਕਦੀ ਕਿਤੇ ਰਿਸ਼ਤੇਦਾਰੀ ਭਾਜੀ। ਹਿਸਾਬ ਨਾਲ ਘਰੋਂ ਘਰ ਹੋਏ ਭਾਜੀ।
ਪੁੱਛੋ ਕੁਝ ਨਾਲ ਕਿ ਜਾਂ ਸਾਰਾ ਪਰਿਵਾਰ ਇੱਕ ਥਾਂ ਬਹਿੰਦਾ ਕਿ ਜਾਂ ਅੱਜ ਖੇਰੂ ਖੇਰੂ ਸਮਾਨ ਵੀ ਖੇਰੂ ਖੇਰੂ ਕੀਤਾ ਤੇ ਕਿ ਜਾਂ ਆਪ ਹੀ ਖੇਰੂ ਖੇਰੂ ਹੋਏ ਆ।
ਨਹੀਂ ਤੇ ਜਿੱਦਾਂ ਹੁਣ ਇਸੇ ਪਾਣੀ ਨੇ ਬਰਬਾਦ ਕੀਤਾ ਜਾਂ 2023 ਦੇ ਵਿੱਚ ਨੁਕਸਾਨ ਹੋਇਆ ਸੀ?
ਨਹੀਂ, ਇਸੇ ਪਾਣੀ ਨੇ ਭਾਜੀ। ਉਦੋਂ ਨੁਕਸਾਨ ਨਹੀਂ ਆ ਭਾਜੀ, ਉਦੋਂ ਫਸਲਾਂ ਦਾ ਨੁਕਸਾਨ ਹੋਇਆ, ਮੇਰਾ ਘਰ ਬਚ ਗਿਆ।
ਜੋ ਤੁਹਾਨੂੰ ਪਤਾ ਹੀ ਹੈ, ਮੈਂ ਹਰੇਕ ਨੂੰ ਸਵਾਲ ਕਰਦਾ, ਜੋ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਅਸੀਂ ਸੇਫ ਨਹੀਂ ਗੇ ਤੇ ਇੱਥੋਂ ਬਾਹਰ ਕਿਵੇਂ ਚੱਲ ਜਾਂਦੇ?
ਬਾਹਰ ਇਸ ਤਰ੍ਹਾਂ ਹੀ ਭਾਜੀ, ਕਿਸ਼ਤੀਆਂ ਕੁਸ਼ਤੀਆਂ ਹੀ ਜਾਈਦਾ ਭਾਜੀ। ਬਹੁਤ ਹਾਲਾਤ ਮਾੜੇ ਆ ਇਹ ਮੰਡ ਦੇ।
ਘਰ ਕਿੱਦਾਂ ਬਣਾਉਣਾ ਹੁਣ?
ਘਰ ਇਸ ਤਰ੍ਹਾਂ ਹੀ ਆ ਭਾਜੀ, ਤੁਹਾਡੇ ਵਰਗਿਆਂ ਦੀ ਸਹਾਇਤਾ ਚਾਹੀਦੀ ਭਾਜੀ।
ਸਰਕਾਰ ਤੋਂ ਕੋਈ ਆਸ?
ਸਰਕਾਰ ਤੋਂ ਜਿੰਨਾ ਚਿਰ ਮਿਲਦਾ ਨਹੀਂ, ਓਨਾ ਚਿਰ ਕੋਈ ਆਸ ਨਹੀਂ ਆ। ਮਿਲੂ ਤਾਂ ਉਦੋਂ ਹੀ ਆਸ ਹੋਣੀ ਹੈ ਭਾਜੀ।
ਤੇ ਘਰ ਹੁਣ ਉਦੋਂ ਹੀ ਬਣੂਗਾ ਜਦੋਂ ਪਾਣੀ ਹਟੂ ਜਾਂ ਕੋਈ ਪਹਿਲਾਂ?
ਨਹੀਂ, ਜਦੋਂ ਪਾਣੀ ਹਟੂ ਉਦੋਂ ਹੀ ਭਾਜੀ। ਪਹਿਲਾਂ ਨਹੀਂ ਕੋਈ ਤਿਆਰੀ ਹੋ ਸਕਦੀ।
ਓਨਾ ਟਾਈਮ?
ਓਨਾ ਟਾਈਮ ਇਸ ਤਰ੍ਹਾਂ ਹੀ ਗੁਜ਼ਾਰਾ ਭਾਜੀ, ਮੰਗਤਾਂ ਕੇ ਹਿਸਾਬ ਨਾਲ ਘਰੋਂ ਬੇਘਰ ਹੋ ਗਈ ਆ। ਘਰੋਂ ਬੇਘਰ ਹੋ ਗਏ, ਕਦੀ ਕਿਤੇ, ਕਦੀ ਕਿਤੇ, ਕਈ ਚੁੱਲ੍ਹੇ ਕਿਸੇ ਦੇ, ਕਦੀ ਕਿਸੇ ਚੁੱਲ੍ਹੇ ਤੇ। ਕਿ ਜਾਂ ਬੱਚੇ ਵੀ ਕਦੀ ਕਿਸੇ ਰਿਸ਼ਤੇਦਾਰੀ ਜਾਂ ਕਦੀ ਕਿਸੇ ਰਿਸ਼ਤੇਦਾਰੀ 'ਚ ਆ, ਉਹ ਵੀ ਘਰੋਂ ਬੇਘਰ ਹੋਏ ਆ। ਪਰਿਵਾਰ ਵੀ ਸਾਰਾ ਸਮਾਨ ਵੀ ਖੇਰੋ ਖੇਰ ਹੋ ਜਾਂਦਾ। ਕਿ ਜਾਂ ਚਿੜੀ ਵੀ ਆਲ੍ਹਣਾ ਬਣਾ ਕੇ ਇੱਕ ਥਾਂ ਬਹਿ ਜਾਂਦੀ, ਉਹ ਸਾਡਾ ਉਹ ਟਿਕਾਣਾ ਵੀ ਨਹੀਂ ਹੈਗਾ। ਬਹੁਤ ਹਾਲਾਤ ਮਾੜੇ।
ਜੇ ਇਸ ਟਾਈਮ ਕੋਈ ਚੀਜ਼ ਲੈਣੀ ਪਵੇ ਫਿਰ?
ਪੁੱਛੋ ਕੋਈ ਨਾ ਭਾਜੀ। ਬਹੁਤ ਮੰਦੇ ਹਾਲ ਆ। ਬਹੁਤ ਜ਼ਿਆਦਾ ਭਾਜੀ।
ਦੇਖੋ,
ਪੁੱਛ ਕੁਝ ਨਹੀਂ ਸਕਦੇ।
ਦੇਖੋ, ਇਹ ਸੱਚਾਈ ਆ ਇਹਨਾਂ ਦੀ ਕਿ ਘਰ ਦੇ ਨਾ ਸ਼ਾਟਸ ਵੀ ਦਿਖਾਵਾਂਗੇ ਕਿ ਉਹ ਜਦੋਂ ਅਸੀਂ ਇਹਨਾਂ ਦੇ ਘਰ ਗਏ ਤਾਂ ਅਸੀਂ ਪਹੁੰਚ ਨਹੀਂ ਸਕੇ ਉੱਥੇ ਪਾਣੀ ਦੇ ਹਾਲਾਤਾਂ ਕਰਕੇ, ਔਰ ਇਹਨਾਂ ਨੂੰ ਦੂਜੀ ਸਾਈਡ ਤੇ ਸੱਦ ਕੇ ਇਹਨਾਂ ਦੇ ਨਾਲ ਗੱਲ ਕਰ ਰਹੇ ਹਾਂ, ਕਿਉਂਕਿ ਸਾਡੇ ਇੱਥੇ ਨਾ ਪਰਮਜੀਤ ਜਿਹੜੇ ਆ, ਉਹਨਾਂ ਦੱਸਿਆ ਸੀਗਾ ਕਿ ਘਰੋਂ ਬਿਲਕੁਲ ਇੱਕ ਕੰਧ ਵੀ ਨਹੀਂ ਬਚੀ ਇਹਨਾਂ ਦੀ। ਆਪਾਂ ਜੇ ਗੱਲ ਕਹਿ ਲਈਏ ਤਾਂ ਮਦਦ ਦੀ ਲੋੜ ਹੈਗੀ ਆ। ਕੋਈ ਗੱਲ ਨਹੀਂ ਭਾਜੀ, ਤੁਸੀਂ ਥੋੜ੍ਹਾ ਜਿਹਾ ਇਸ ਚੀਜ਼ ਦਾ ਰੱਖੋ। ਪਰ ਤੇ ਪਰਮਜੀਤ ਭਾਜੀ, ਆਓ ਤੁਸੀਂ ਮਾੜਾ ਜਿਹਾ। ਜਿਵੇਂ ਹਾਲਾਤ ਆਪਾਂ ਦੇਖੇ, ਕਹਿੰਦੇ ਪਰਿਵਾਰ ਵੀ ਕੋਈ ਜੀ ਕਿਤੇ ਬਿਠਾਇਆ, ਕੋਈ ਕਿਤੇ ਬਿਠਾਇਆ। ਵਾਕਈ ਸੱਚਮੁੱਚ ਇਹ ਹਾਲਾਤ ਆ ਇਹਨਾਂ ਦੇ?
ਬਿਲਕੁਲ ਜੀ, ਤੁਸੀਂ ਬਿਲਕੁਲ ਘਰੇ ਤਾਂ ਨਹੀਂ ਪਹੁੰਚ ਸਕੇ ਪਰ ਨੇੜਿਓਂ ਹੋ ਕੇ ਆਏ ਜੇ। ਬਹੁਤ ਦੁਖਦਾਈ ਮੰਜ਼ਰ ਆ, ਕਿਉਂ ਇਸ ਵੀਰ ਨੇ ਜਿਹੜਾ ਬੜੀ ਮਿਹਨਤ ਕਰਕੇ, ਦਿਹਾੜੀਆਂ ਕਰਕੇ ਤੇ ਇੱਕ ਸਬਜ਼ੀ ਨਾ, ਪਰਵਲ ਸਬਜ਼ੀ ਲਾਉਂਦੇ ਆ ਜਿਹੜੇ ਯੂਪੀ ਤੋਂ ਬੰਦੇ ਆਣ ਕੇ ਇੱਥੇ ਖੇਤੀ ਕਰਦੇ ਆ, ਤੇ ਇਹਨੇ ਇਹੀ ਪਹਿਲਾ ਬੰਦਾ ਵਾ ਜਿਹਨੇ ਪੰਜਾਬ ਦੇ ਵਿੱਚ ਇਹ ਖੇਤੀ ਆਪਦੇ ਹੱਥੀਂ, ਜਿੱਥੇ ਪ੍ਰਵਾਸੀ ਕਰਦੇ, ਆਪ ਖੁਦ ਕਰਦਾ ਵਾ। ਠੇਕੇ ਤੇ ਪੈਲੀ ਲੈ ਕੇ, 60-60 ਹਜ਼ਾਰ ਰੁਪਏ ਨੂੰ ਠੇਕੇ ਤੇ ਲੈ ਕੇ ਇਹਨੇ ਆ ਜਿਹੜਾ ਤੇ ਦਿਹਾੜੀਆਂ ਕਰਕੇ, ਵਾਈਫ ਵੀ ਇਹਦੀ ਤਾਂ ਮਜ਼ਦੂਰੀ ਕਰਦੀ ਹੈ, ਮਾਤਾ ਵੀ ਮਜ਼ਦੂਰੀ ਕਰਦੀ, ਘਰਾਂ 'ਚ ਕੰਮ ਕਰਦੀ ਆ। ਤੇ ਇਹ ਜਿਹੜਾ ਘਰ ਇਹਨਾਂ ਨੇ ਅੱਜ ਨਹੀਂ ਮੈਂ ਛੇਤੀ ਨਹੀਂ ਬਣਾ ਲਿਆ। ਪਹਿਲਾਂ ਇੱਕ ਕਮਰੇ ਤੋਂ ਸਹਿਜੇ ਸਹਿਜੇ ਵਧਦੇ ਵਧਦੇ ਇਹਨਾਂ ਨੇ ਬੜੇ ਲੰਮੇ ਸਮੇਂ ਤੋਂ, ਜਾਣੀ ਕਿ ਮੇਰੇ ਹਿਸਾਬ ਨਾਲ ਕਮ ਸੇ ਕਮ 8-10 ਸਾਲਾਂ ਦੇ ਵਿੱਚ ਇੱਥੋਂ ਕੁ ਤੱਕ ਉਹਨੂੰ ਤਿਆਰ ਕੀਤਾ ਸੀ। ਪਰ ਅੱਜ ਜਿਹੜੀ ਸਰਕਾਰਾਂ ਦੀ ਜਿਹੜੀ ਹੈਗੀ ਨਾਕਾਮੀ ਆ, ਜਿਹੜਾ ਜਦੋਂ ਅਸੀਂ ਪਾਣੀ ਕਹਿੰਦੇ ਰਿਲੀਵ ਕਰ ਦਿੱਤਾ ਜਾਵੇ, ਪਾਣੀ ਨਾ ਰਿਲੀਵ ਹੋਣ ਕਰਕੇ ਇਹ ਜਿਹੜਾ ਬੰਨ੍ਹ ਕਮਜ਼ੋਰ ਹੋ ਗਿਆ ਤੇ ਉਹ ਟੁੱਟਣ ਕਰਕੇ ਇਹਦਾ ਘਰ ਰੁੜ੍ਹ ਗਿਆ। ਬਿਲਕੁਲ ਸੱਚਾਈ ਹੈ ਜਿਹੜੀ ਤੁਸੀਂ ਦੇਖੀ ਹੈ।
ਅੱਛਾ, ਬਹੁਤ ਵੀਰ ਮਦਦ ਕਰਨੀ ਚਾਹੁੰਦੇ ਹੁੰਦੇ ਆ, ਲੇਕਿਨ ਜਿਹੜੀ ਮਦਦ ਆ ਇਹਨਾਂ ਜਿਹੜੇ ਲੋੜਵੰਦਾਂ ਤੱਕ ਨਹੀਂ ਪਹੁੰਚਦੀ, ਆਸੇ-ਪਾਸੇ ਰਹਿੰਦੇ। ਆਪਾਂ ਦੇਖਦੇ ਹਾਂ ਹੜ੍ਹਾਂ ਦੇ ਵਿੱਚ ਨਾ ਜਿਹੜਾ ਤਾਂ ਏਰੀਆ ਘਿਰਿਆ ਹੁੰਦਾ ਉੱਥੋਂ ਤੱਕ ਤਾਂ ਨਹੀਂ ਪਹੁੰਚਦੀ, ਲੇਕਿਨ ਬਾਹਰਲੇ ਲੋਕ ਆਪਣੇ ਨੂੰ ਹੜ੍ਹ ਪੀੜਤ ਦੱਸ ਕੇ ਕਈ ਤਰ੍ਹਾਂ ਦੀ ਮਦਦ ਲੈ ਜਾਂਦੇ ਆ। ਹੁਣ ਕਿਸੇ ਨੇ ਇਹਨਾਂ ਦੀ ਮਦਦ ਕਰਨੀ ਹੋਵੇ, ਨੰਬਰ ਇਹਨਾਂ ਨੂੰ ਯਾਦ ਨਹੀਂ, ਤੁਸੀਂ ਨੰਬਰ ਬੋਲੋ ਇਹਨਾਂ ਦਾ।
ਵੇਖੋ ਜੀ, ਬਹੁਤ ਵਧੀਆ ਤੁਹਾਡੀ ਗੱਲ ਹੈ। ਜਿਹੜਾ ਵੇਖੋ ਭੈਣ ਭਰਾ ਸਾਡੇ ਬਾਹਰ ਤੋਂ ਵਿਦੇਸ਼ ਵਿਦੇਸ਼ਾਂ ਤੋਂ ਜਿਹੜਾ ਲੰਗਰ ਜਾਂ ਹੋਰ ਸਮੱਗਰੀਆਂ ਲੈ ਕੇ ਆ ਰਹੇ ਆ, ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਬਹੁਤ ਪਹਿਲਾਂ ਹੀ ਕਿਸਾਨਾਂ ਕੋਲ ਘਰਾਂ ਦੇ ਵਿੱਚ ਪਹੁੰਚ ਚੁੱਕੀਆਂ ਵਾ। ਇਹੋ ਜਿਹੇ ਇੱਕ ਵੀਰ ਦੀ ਜਿਹੜੀ ਹੈ ਵਿੱਤੀ ਮਦਦ ਕਰੋ ਜੋ ਆਪਣਾ ਘਰ ਬਣਾ ਸਕੇ, ਛੋਟੇ ਛੋਟੇ ਬੱਚਿਆਂ ਨੂੰ ਪੜ੍ਹਾ ਸਕੇ। ਇਹਦਾ ਨੰਬਰ ਹੈਗਾ ਜੀ 79736 33774, 79736 33774। ਇਸ ਨੰਬਰ ਤੇ, ਇਹਦੇ ਨਾਲ ਇਸੇ ਨੰਬਰ ਤੇ ਸੰਪਰਕ ਕੀਤਾ ਜਾਵੇ ਜਾਂ ਫਿਰ ਇਹਦੇ ਆਣ ਕੇ ਇਸ ਵੀਰ ਦਾ ਚਿਹਰਾ ਤੁਸੀਂ ਯਾਦ ਕਰ ਲਿਓ। ਇਸ ਸੁਲਤਾਨਪੁਰ ਲੋਧੀ ਤੋਂ 10-11 ਕਿਲੋਮੀਟਰ ਅੱਗੇ ਆ ਕੇ ਪਿੰਡ ਮੁਹੰਮਦਾਬਾਦ ਦੇ ਵਿੱਚ ਕਾਲੂ ਇਹਦਾ ਨਾਮ ਆ। ਤੁਸੀਂ ਇਹਦੇ ਘਰੇ ਜਾ ਕੇ ਜਦੋਂ ਪਾਣੀ ਘਟਦਾ ਤੇ ਜ਼ਰੂਰ ਮਦਦ ਕਰਿਓ ਜੀ।
ਦੇਖੋ, ਤੁਹਾਡੀ ਮਦਦ ਜਿਹੜੀ ਆ ਕਰਨਗੇ ਲੋਕ ਵੀ, ਅਸੀਂ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੇ ਕੋਲ ਨਾ ਇੱਥੇ ਵੀਰ ਵੀ ਆਏ ਆ ਨਾਲ ਤੁਹਾਡਾ ਦੇਖਣ ਘਰ। ਕੋਸ਼ਿਸ਼ ਹੋਏਗੀ Live Punjabi TV ਦੇ ਰਾਹੀਂ ਅਸੀਂ ਤੁਹਾਡੀ ਮਤਲਬ ਘਰ ਦੀ ਇੱਕ ਦੋ ਕਮਰੇ ਜਿੰਨਾ ਵੀ ਅਸੀਂ ਕਰਵਾ ਸਕੀਏ। ਭਾਜੀ, ਹਾਲਾਤ ਦੇਖ ਲਏ ਤੁਸੀਂ ਇਹਨਾਂ ਦੇ, ਕੀ ਲੱਗਾ?
ਹਾਲਾਤ ਬਹੁਤ ਮਾੜੇ ਆ ਘਰ ਦੇ। ਘਰ ਕੋਲੇ ਜਾ ਕੇ ਆਏ ਅਸੀਂ, ਘਰ ਢਹਿ ਚੁੱਕਿਆ। ਹਾਂਜੀ।
ਆਪਾਂ ਸ਼ੁਰੂਆਤ ਕਰਨੀ ਆ।
ਹਾਂਜੀ।
ਜਿੰਨਾ ਦੇਖੋ ਤੁਸੀਂ ਸੇਵਾ ਕਰਨ ਆਏ ਬਠਿੰਡੇ ਤੋਂ, ਸ਼ੁਰੂਆਤ ਕਰਨੀ ਆਪਾਂ ਇਹਨਾਂ ਦੇ ਘਰ ਦੀ, ਕੀ ਕਿੱਥੋਂ ਕਿੰਨੀ ਸ਼ੁਰੂਆਤ ਕਰੋਗੇ?
ਇਹ ਸੀਮੈਂਟ ਦੇਵਾਂ ਜਿੰਨਾ ਭਰਾ ਦੇ ਘਰ ਤੇ ਲੱਗੂ, 200 ਗੱਟਾ 300 ਗੱਟਾ ਹੀ ਤੇ ਪਹੁੰਚਦਾ ਕਰਾਂਗੇ ਜਦੋਂ ਇਹ ਕਹਿਣਗੇ।
ਠੀਕ ਹੈ।
ਹਾਂ, ਇਹਦੇ ਘਰ ਵਾਸਤੇ ਸਪੈਸ਼ਲ ਭੇਜਾਂਗੇ।
ਕਿਹੜੀ ਐਨਜੀਓ ਵੱਲੋਂ?
ਸਤਿਕਾਰ ਕਮੇਟੀ ਕੋਠਾ ਗੁਰੂ ਹੈ ਜੀ।
ਦੇਖੋ ਜੀ, ਸਤਿਕਾਰ ਕਮੇਟੀ ਕੋਠਾ ਗੁਰੂ ਬਠਿੰਡਾ ਤੋਂ ਵੀਰ ਆਏ ਆ, ਸਾਨੂੰ ਮਿਲੇ ਪਿਛਲੇ ਜਿੱਥੋਂ ਹੜ੍ਹ ਸ਼ੁਰੂ ਹੋਣਾ ਸੀਗਾ, ਇਹਨਾਂ ਨੇ ਸੇਵਾ ਕਰਨੀ ਸੀ ਤਾਂ ਅਸੀਂ ਵੀ ਇਹਨਾਂ ਨੂੰ ਇਹ ਗੱਲ ਕੀਤੀ ਕਿ ਪਰਮਜੀਤ ਭਾਜੀ ਉਹਨਾਂ ਨੇ ਕਿ ਤੁਸੀਂ ਲੋਕਾਂ ਦੇ ਹਾਲਾਤ ਦੇਖੋ, ਉਹਨਾਂ ਦੇ ਘਰ ਜਾ ਕੇ ਦੇਖ ਲਓ, ਜਿੱਥੇ ਤੁਹਾਨੂੰ ਲੱਗੇ ਲੋੜਵੰਦ ਹੈ ਉੱਥੇ ਜਾ ਕੇ ਮਦਦ ਕਰੋ। ਹੁਣ ਇਹ ਕਹਿੰਦੇ ਆ ਕਿ ਇਹਨਾਂ ਦੇ ਘਰ ਦੇ ਉੱਪਰ ਇੱਕ ਕਮਰਾ ਪਾਉਣਾ, ਦੋ ਕਮਰੇ ਪਾਉਣੇ, ਜਿੰਨਾ ਸੀਮੈਂਟ ਲੱਗੇਗਾ ਉਹ ਦੇਣਗੇ। ਇਸ ਤੋਂ ਇਲਾਵਾ ਜੋ ਇਹਨਾਂ ਦੇ ਇੱਟਾਂ ਵਗੈਰਾ ਸੀ, ਸ਼ਾਇਦ ਇੱਕ ਕੰਧ ਬਚੀ, ਬਾਕੀ ਸਭ ਕੁਝ ਰੁੜ੍ਹ ਗਿਆ। ਸਮਾਂ ਜ਼ਰੂਰ ਲੱਗਣਾ, ਲੇਕਿਨ ਮਦਦ ਕਰਿਓ। ਨੰਬਰ ਇਹਨਾਂ ਵੀਰਾਂ ਦਾ ਜਿਹੜਾ ਵਾ, ਇਸ ਵੀਰ ਦਾ ਜਿਹੜਾ ਨੰਬਰ ਆ ਉਹ ਪਰਮਜੀਤ ਭਾਈ ਨੇ ਵਿੱਚ ਬੋਲਤਾ, ਉਹ ਤੁਹਾਨੂੰ ਸਕਰੀਨ ਦੇ ਉੱਪਰ ਵੀ ਨੰਬਰ ਮਿਲੇਗਾ। ਕੋਸ਼ਿਸ਼ ਕਰਿਓ ਇਹਨੂੰ ਉਹਨਾਂ ਵੀਰਾਂ ਤੱਕ ਪਹੁੰਚਾ ਦਿਓ ਵੀਡੀਓ ਨੂੰ, ਜਿਹੜੇ ਵੀਰ ਇਹਨਾਂ ਲੋਕਾਂ ਦੀ ਮਦਦ ਕਰਦੇ ਨੇ। ਰੋਂਦਾ ਪਿਆ ਵੀਰ, ਕੋਸ਼ਿਸ਼ ਕਰਿਓ ਮਦਦ ਹੋਵੇ ਔਰ ਸਿੱਧੀ ਇਹਦੇ ਤੱਕ ਪਹੁੰਚੇ ਵੀਰ ਤੱਕ, ਇਹੋ ਜਿਹੀ ਕੋਸ਼ਿਸ਼ ਕਰਿਓ।
ਵੜਦਾ ਪਾ ਕਿੱਥੇ ਮੈਂ ਚ ਗੱਲ ਬਣਾਉਂਦੇ ਆ।
ਕੋਈ ਗੱਲ ਨਹੀਂ। ਆਹ ਦੇਖੋ ਨਾ, ਆਹ ਵੀਰ ਆ, ਇਹ ਵੀਰਾਂ ਨੇ ਸ਼ੁਰੂਆਤ ਕਰ ਦਿੱਤੀ ਤੁਹਾਡੀ, ਠੀਕ ਹੈ ਨਾ? ਸ਼ੁਰੂਆਤ ਜਿਹੜੀ ਇਹਨਾਂ ਨੇ ਕਰ ਦਿੱਤੀ ਹੈ, ਉਹਨਾਂ ਨੇ ਕਹਿ ਦਿੱਤਾ, ਤੁਹਾਡਾ ਵਾਅਦਾ ਕਰ ਦਿੱਤਾ ਕਿ ਸੀਮੈਂਟ ਤੁਹਾਡਾ ਲੱਗ ਜਾਏ 200 ਬੋਰਾ, ਤੁਹਾਡਾ ਲੱਗ ਜਾਏ 100 ਬੋਰਾ, ਉਹ ਇਹ ਵੀਰ ਦੇਣਗੇ।
ਜਿੰਨਾ ਲੱਗੂ ਭਰਾ, ਕੋਈ ਗੱਲ ਨਹੀਂ, ਸੀਮੈਂਟ ਤੇਰੇ ਨਾਲ ਮਦਦ ਲਈ ਖੜੇ ਆ।
ਹੋਏਗੀ ਮਦਦ।
ਹਾਂ, ਬਾਕੀ ਸਾਡਾ ਇਲਾਕਾ ਸਾਰੇ ਹੀ ਕਰੂਗਾ, ਹੋਰ ਵੀ ਕਰਾਂਗੇ ਜਿੰਨਾ ਹੋ ਸਕਿਆ। ਹਾਂਜੀ।
ਬਾਕੀ ਵੀ ਭਾਜੀ ਚਲੋ ਖੈਰ, ਅਜੇ ਤੱਕ ਜੋ ਹਾਲਾਤ ਹੈ ਨਾ ਇੱਥੇ, ਜਿਹੜਾ ਪੂਰਾ ਘਰ ਲੋਸ ਹੋਇਆ, ਜਿਹੜਾ ਪੂਰਾ ਘਰ ਨੁਕਸਾਨਿਆ ਗਿਆ, ਉਹ ਇਹਨਾਂ ਦਾ ਵਾ। ਹੋਰ ਅਜੇ ਇਹੋ ਜਿਹਾ ਨੁਕਸਾਨ ਨਹੀਂ ਹੋਇਆ। ਫਸਲਾਂ ਸਾਰੀਆਂ ਮਰ ਗਈਆਂ ਵਾ, ਸਭ ਕੁਝ ਹੋ ਗਿਆ, ਲੇਕਿਨ ਜਿਹੜਾ ਘਰ ਕਹਿੰਦੇ ਨਾ, ਮਤਲਬ ਘਰ ਜਿਹੜਾ ਵਾ ਬਹੁਤ ਔਖਾ ਬਣਦਾ, ਉਮਰ ਲੱਗ ਜਾਂਦੀ ਆ, ਉਹ ਨਾ ਢੱਠਾ। ਹਾਲਾਂਕਿ ਹੋਰ ਲੋਕਾਂ ਦੇ ਤੇੜਾਂ ਆਈਆਂ, ਪਰ ਆਪਾਂ ਇਹ ਕੋਸ਼ਿਸ਼ ਕਰਾਂਗੇ, ਤੁਸੀਂ ਅਸੀਂ ਸਭ, ਕਿ ਇਹਨਾਂ ਤੱਕ ਜਿਹੜੀ ਮਦਦ ਆ ਨਾ ਸਿੱਧੀ ਪਹੁੰਚੇ।
ਹਾਂਜੀ, ਹਾਂਜੀ।
ਤਾਂ ਸ਼ੁਕਰੀਆ ਜੀ, ਕੋਸ਼ਿਸ਼ ਕਰਿਓ ਕਿ ਇਹਨਾਂ ਜਿਹੜੀ ਮਦਦ ਆ ਨਾ ਉਹ ਹੋ ਸਕੇ।
ਸਰ, ਕਰਾਓ ਗੱਲ ਮੇਰੇ ਨਾਲ।